ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਗੌੜੀ ਗੁਆਰੇ ਦੀ ਮਹੱਲਾ ਪੰਜਵਾ। ਸਤਿਗੁਰ ਦਰਸ਼ਨ ਅਗਨ ਨਿਵਾਰੀ, ਸਤਿਗੁਰ ਭੇਟਤ ਹਉਮੈ ਮਾਰੀ। ਸਤਿਗੁਰ ਸੰਗ ਨਾਹੀ ਮਨ ਡੋਲੈ, ਅੰਮ੍ਰਿਤ ਬਾਣੀ ਗੁਰਮੁਖ ਬੋਲੇ। ਸਭ ਜੱਗ ਸਾਚਾ ਜਾ ਸੱਚ ਮਹਿ ਰਾਤੀ, ਸੀਤਲ ਸਾਤ ਗੁਰ ਤੇ ਪ੍ਰਭ ਜਾਤੀ। ਰਹਾਉ। ਇਹ ਗੁਰ ਤੇ ਇਕੱਠਾ ਨਹੀਂ ਕਹਿ ਦੇਣਾ। ਸੀਤਲ ਸਾਤ ਗੁਰ ਤੇ ਪ੍ਰਭ ਜਾਤੇ। ਰਹਾਉ। ਸੰਤ ਪ੍ਰਸਾਦ ਜਪੈ ਹਰ ਨਾਉ, ਸੰਤ ਪ੍ਰਸਾਦ ਹਰ ਕੀਰਤਨ ਗਾਉ। ਇਹ ਪ੍ਰਸਾਦ ਪ੍ਰਸਾਦ ਨਹੀਂ ਕਹਿਣਾ, ਹੇਠਾਂ ਰਾਰਾ ਹੈ, ਪ੍ਰਸਾਦ ਉਚਾਰਨ ਕਰਨਾ। ਕੀਰਤਨ ਨਹੀਂ ਕਹਿਣਾ, ਕੀਰਤਨ ਉਚਾਰਨ ਕਰਨਾ। ਸੰਤ ਪ੍ਰਸਾਦ ਹਰ ਕੀਰਤਨ ਗਾਉ, ਸੰਤ ਪ੍ਰਸਾਦ ਸਗਲ ਦੁਖ ਮਿਟੇ, ਸੰਤ ਪ੍ਰਸਾਦ ਬੰਧਨ ਤੇ ਛੁਟੇ। ਸੰਤ ਕਿਰਪਾ ਤੇ, ਹਾਂਜੀ ਭੁੱਲ ਜੀ, ਸੰਤ ਕਿਰਪਾ ਤੇ ਮਿਟੇ ਮੋਹ ਭਰਮ, ਸਾਧ ਰੇਣ ਮੱਜਨ ਸਭ ਧਰਮ। ਮੱਜਨ ਪਦ ਜਿਹੜਾ ਕਸ ਕੇ ਉਚਾਰਨ ਕਰਨਾ ਹੈ। ਸਾਧ ਕਿਰਪਾਲ ਦਇਆਲ ਗੋਵਿੰਦ, ਸਾਦਾ ਮਹਿ ਇਹ ਹਮਰੀ ਜਿੰਦ। ਇਹ ਸਾਦਾ ਜਿਹੜਾ ਪਦ ਹੈ ਨਾ, ਇਹ ਪੋਲਾ ਹੀ ਉਚਾਰਨ ਕਰਨਾ, ਸਾਦਾ ਨਹੀਂ ਕਹਿਣਾ। ਸਾਦਾ ਮਹਿ ਇਹ ਹਮਰੀ ਜਿੰਦ, ਕਿਰਪਾ ਨਿਧ ਕਿਰਪਾਲ ਧਿਆਵੋ, ਸਾਧ ਸੰਗ ਤਾ ਬੈਠਣ ਪਾਵੋ। ਮੋਹ ਨਿਰਗੁਣ ਕਉ ਪ੍ਰਭ ਕੀਨੀ ਦਇਆ, ਸਾਧ ਸੰਗ ਨਾਨਕ ਨਾਮ ਲਇਆ।
ਗੌੜੀ ਗੁਆਰੇਰੀ ਮਹੱਲਾ ਪੰਜਵਾ। ਸਾਧ ਸੰਗ ਜਪਿਓ ਭਗਵੰਤ, ਕੇਵਲ ਨਾਮ ਕੇਵਲ ਨਾਮ ਦਿਓ ਗੁਰਮੰਤ।
ਦਿਓ।
ਤਾਜ ਅਭਿਮਾਨ ਭਏ ਨਿਰਵੈਰ, ਆਠ ਪਹਿਰ ਪੂਜਹੁ ਗੁਰ ਪੈਰ। ਅਬ ਮਤ ਬਿਨਸੀ ਦੁਸ਼ਟ ਬਿਗਾਨੀ, ਜਬ ਤੇ ਸੁਣਿਆ ਹਰ ਜਸ ਕਾਨੀ।
ਹਾਂ, ਜਬ ਜਬ ਤੇ ਸੁਣਿਆ, ਨਾਣਾ ਲਾ ਕੇ, ਜਬ ਤੇ ਸੁਣਿਆ ਹਰ ਜਸ ਕਾਨੀ।
ਰਹਾਉ। ਜਬ ਤੇ ਸੁਣਿਆ ਹਰ ਜਸ ਕਾਨੀ। ਰਹਾਉ। ਸਹਜ ਸੂਖ ਆਨੰਦ ਨਿਧਾਨ, ਰਖਨਹਾਰ ਰਖ ਲੇ ਨਿਦਾਨ।
ਨਿਦਾਨ ਕਿਤੇ, ਨਿਦਾਨ ਦਾ ਅਰਥ ਹੈ ਕਾਰਨ।
ਜਾਂ ਓੜਕ ਨੂੰ, ਤੇ ਨਿਧਾਨ ਦਾ ਅਰਥ ਹੈ ਖਜ਼ਾਨਾ।
ਦੂਖ ਦਰਦ ਬਿਨਸੇ ਭੈ ਭਰਮ, ਆਵਣ ਜਾਣ ਰੱਖੇ ਕਰ ਕਰਮ।
ਇਹ ਵਿਸਰਾਮ ਯਾਦ ਰੱਖਣਾ। ਆਵਣ ਜਾਣ ਰੱਖੇ ਕਰ ਕਰਮ, ਯਾਨੀ ਆਪਣੀ ਬਖਸ਼ਿਸ਼ ਕਰਕੇ ਆਵਣ ਜਾਣ ਜਿਹੜੇ ਨੇ ਨਾ ਉਹ ਰੱਖੇ ਕੀ ਰੋਕ ਲਏ, ਮੁਕਾ ਦਿੱਤੇ, ਖਤਮ ਕਰ ਦਿੱਤੇ।
ਆਵਣ ਜਾਣ ਰੱਖੇ ਕਰ ਕਰਮ, ਪੇਖੈ ਬੋਲੇ ਸੁਣੈ ਸਭ ਆਪ।
ਹਾਂਜੀ, ਇਹ ਵਿਸਰਾਮ ਇੱਥੇ ਵੀ ਲੱਗ ਜਾਂਦਾ ਹੈ। ਪ੍ਰਚਾਲ ਅਨੁਸਾਰ ਪੀਖੈ ਬੋਲੇ ਸੁਣੈ ਸਭ ਆਪ, ਲੱਗ ਇੰਜ ਵੀ ਜਾਂਦਾ ਪੀਖੈ ਬੋਲੇ ਸੁਣੈ ਸਭ ਆਪ, ਪਰ ਉਚਾਲ ਦੇ ਵਿੱਚ ਫਰਕ ਪੈ ਜਾਂਦਾ। ਪੇਖੈ ਬੋਲੇ ਸੁਣੈ ਸਭ ਆਪ, ਬੋਲੇ ਤੇ ਵਿਸਰਾਮ ਲਾ ਦੋ, ਸੁਣੈ ਤੇ ਯਮਕ ਲਾ ਦੋ।
ਪੇਖੈ ਬੋਲੇ ਸੁਣੈ ਸਭ ਆਪ, ਸਦਾ ਸੰਗ ਤਾ ਕਉ ਮਨ ਜਾਪ। ਸੰਤ ਪ੍ਰਸਾਦ ਭਇਓ ਪਰਗਾਸ, ਪੂਰ ਰਹੇ ਏਕੈ ਗੁਣ ਤਾਸ। ਕਹਿਤ ਪਵਿੱਤਰ ਸੁਣਤ ਪੁਨੀਤ, ਗੁਣ ਗੋਵਿੰਦ ਗਾਵਹਿ ਨਿਤ ਨੀਤ। ਕਹੁ ਨਾਨਕ ਜਾ ਕਉ ਹੋਹੁ ਕਿਰਪਾਲ, ਤਿਸ ਜਨ ਕੀ ਸਭ ਪੂਰਨ ਘਾਲ।
ਗੌੜੀ ਗੁਆਰੇਰੀ ਮਹੱਲਾ ਪੰਜਵਾ।
ਕਹੁ ਨਾਨਕ।
ਬੰਧਨ ਤੋੜ ਬੋਲਾਵੈ RAM।
ਹਾਂਜੀ, ਕਹੋ ਨਾਨਕ ਤੇ ਵਿਸਰਾਮ। ਹਾਂਜੀ, ਬੰ
ਬੰਧਨ ਤੋੜ ਬੋਲਾਵੈ RAM।
ਆਏ ਬੋਲਾਵੈ, ਬੱਬੇ ਦੇ ਹੋੜਾ ਦੀਰਘ ਉਚਾਰਨ ਕਰਨਾ, ਬੁਲਾਵੈ ਨਹੀਂ ਕਹਿਣਾ, ਬੋਲਾਵੈ ਰਾਮ।
ਮਨ ਮਹਿ ਲਾਗੈ ਸਾਚ ਧਿਆਨ, ਮਿਟਹਿ ਕਲੇਸ਼ ਸੁਖੀ ਹੋਇ ਰਹੀਐ। ਐਸਾ ਦਾਤਾ ਸਤਿਗੁਰ ਕਹੀਐ, ਸੋ ਸੁਖ ਦਾਤਾ ਜੇ ਨਾਮ ਜਪਾਵੈ। ਕਰ ਕਿਰਪਾ ਤਿਸ ਸੰਗ ਮਿਲਾਵੈ। ਰਹਾਉ। ਜਿਸ ਹੋਇ ਦਇਆਲ ਤਿਸ ਆਪ ਮਿਲਾਵੈ, ਸਰਬ ਨਿਧਾਨ ਗੁਰੂ ਤੇ ਪਾਵੈ। ਆਪ ਤਿਆਗ ਮਿਟੈ ਆਵਣ ਜਾਣਾ, ਸਾਧ ਕੈ ਸੰਗ ਪਾਰ ਬ੍ਰਹਮ ਪਛਾਣਾ। ਜਨ ਉਪਰ ਪ੍ਰਭ ਭਏ ਦਇਆਲ, ਜਨ ਕੀ ਟੇਕ ਏਕ ਗੋਪਾਲ। ਏਕਾ ਲਿਵ ਏਕੋ ਮਨ ਭਾਵ, ਸਰਬ ਨਿਧਾਨ ਜਨ ਕੈ ਹਰ ਨਾਉ। ਪਾਰ ਬ੍ਰਹਮ ਸਿਉ ਲਾਗੀ ਪ੍ਰੀਤ, ਨਿਰਮਲ ਕਰਨੀ ਸਾਚੀ ਰੀਤ। ਗੁਰ ਪੂਰੈ ਮੇਟਿਆ ਅੰਧਿਆਰਾ, ਨਾਨਕ ਕਾ ਪ੍ਰਭ ਅਪਰ ਅਪਾਰਾ।
ਗੌੜੀ ਗੁਆਰੀ ਦੀ ਮਹੱਲਾ ਪੰਜਵਾ। ਜਿਸ ਮਨ ਵਸੈ ਤਰੈ ਜਾਨ ਸੋਇ, ਜਾ ਕੈ ਕਰਮ ਪ੍ਰਾਪਤ ਹੋਏ। ਦੂਖ ਰੋਗ ਕਾਛ ਭਉ ਨਾ ਵਿਆਪੈ, ਅੰਮ੍ਰਿਤ ਨਾਮ ਹਿਰਦੈ ਹਰ ਜਾਪੈ। ਪਾਰ ਬ੍ਰਹਮ ਪਰਮੇਸ਼ੁਰ ਧਿਆਈਐ। ਇਸ ਸੇ ਔਂਕੜ ਵੀ ਹੈ, ਪਰਮੇਸ਼ਰ ਨਹੀਂ ਕਹਿਣਾ, ਪਰਮੇਸ਼ੁਰ ਧਿਆਈਐ। ਗੁਰ ਪੂਰੇ ਤੇ ਇਹ ਮਤ ਪਾਈਐ। ਰਹਾਉ। ਕਰਨ ਕਰਾਵਨਹਾਰ ਦਇਆਲ। ਪਹਿਲਾ ਨਾਣੇ ਨਾਲ ਹੈ ਕਰਨ, ਦੂਜਾ ਕਰਾਵਨਹਾਰ ਨੰਨੇ ਨਾਲ ਹੈ, ਇੱਥੇ ਵਿਸਰਾਮ ਲਾ ਦੇਣਾ ਦਇਆਲ। ਜੀ ਜੰਤ ਸਗਲੇ ਪ੍ਰਤਪਾਲ ਅਗਮ ਅਗੋਚਰ। ਜੀ ਜੰਤ ਸਗਲੇ ਪ੍ਰਤਪਾਲ ਅਗਮ ਅਗੋਚਰ ਸਦਾ ਬੇਅੰਤਾ। ਸਿਮਰ ਮਨਾ ਪੂਰੇ ਗੁਰ ਮੰਤਾ। ਜਾ ਕੀ ਸੇਵਾ ਸਰਬ ਨਿਧਾਨ, ਪ੍ਰਭ ਕੀ ਪੂਜਾ ਪਾਈਐ ਮਾਨ। ਜਾ ਕੀ ਟਹਿਲ ਨ ਬਿਰਥੀ ਜਾਏ, ਸਦਾ ਸਦਾ ਹਰ ਕੇ ਗੁਣ ਗਾਏ। ਕਰ ਕਿਰਪਾ ਪ੍ਰਭ ਅੰਤਰਜਾਮੀ, ਸੁਖ ਨਿਧਾਨ ਹਰ ਅਲਖ ਸੁਆਮੀ। ਜੀ ਜੰਤ ਤੇਰੀ ਸਰਣਾਈ। ਇਹ ਸਰਣਾਈ ਨਾਣੇ ਨਾਲ ਉਚਾਰਨ ਕਰਨਾ, ਅਲਖ ਪੁੱਛੇ ਪੋਲਾ ਹੀ ਬੋਲਣਾ। ਨਾਨਕ ਨਾਮ ਮਿਲੈ ਵਡਿਆਈ।
ਗੌੜੀ ਗੁਆਰੇਰੀ ਮਹੱਲਾ ਪੰਜਵਾ। ਜੀ ਅਜੁਗਤ ਜਾ ਕੈ ਹੈ ਹਾਥ, ਸੋ ਸਿਮਰਹੁ ਅਨਾਥ ਕੋ ਨਾਥ।
ਅਨਾਥ ਕੋ ਨਾਥ।
ਪ੍ਰਭ ਚਿਤ ਆਏ ਸਭ ਦੁਖ ਜਾਏ, ਭੈ ਸਭ ਬਿਨਸਹਿ ਹਰ ਕੈ ਨਾਇ। ਬਿਨ ਹਰ ਭਉ ਕਾਹੇ ਨ ਮਾਨਹਿ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਬਿਨ ਹਰ ਇੱਥੇ ਵਿਸਰਾਮ ਹੈ। ਭਉ ਕਾਹੇ ਕਾ, ਇੱਥੇ ਠਮਕ, ਮਾਨਹਿ।
ਬਿਨ ਹਰ ਭਉ ਕਾਹੇ ਕਾ ਮਾਨਹਿ।
ਭਉ ਕਾਹੇ ਕਾ ਮਾਨਹਿ।
ਬਿਨ ਹਰ ਭਉ ਕਾਹੇ ਕਾ ਮਾਨਹਿ, ਹਰ ਬਿਸਰਤ ਕਾਹੇ ਸੁਖ ਜਾਣਹਿ। ਰਹਾਉ। ਜਿਨ ਧਾਰੇ ਬਹੁ ਧਰਨ ਅਗਾਸ, ਜਾ ਕੀ ਜੋਤ ਜੀ ਪਰਗਾਸ। ਜਾ ਕੀ ਬਖਸ ਨ ਮੇਟੈ ਕੋਇ, ਸਿਮਰ ਸਿਮਰ ਪ੍ਰਭ
ਹਾਂਜੀ, ਪ੍ਰਭ ਤੇ ਲੱਗੇਗਾ ਵਿਸਰਾਮ, ਇਹ ਵੀ ਧਿਆਨ ਨਾਲ ਵਿਸਰਾਮ ਲਾਉਣਾ ਹੈ। ਸਿਮਰ ਸਿਮਰ ਪ੍ਰਭ ਨਿਰਭਉ ਹੋਏ।
ਸਿਮਰ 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 ਪ੍ਰਭ ਨਿਰਭਉ ਹੋਇ। ਆਠ ਪਹਿਰ ਸਿਮਰਹੁ ਪ੍ਰਭ ਨਾਮ। ਅਨਿਕ ਤੀਰਥ ਮੱਜਨ ਇਸਨਾਨ। ਪਾਰ ਬ੍ਰਹਮ ਕੀ ਸਰਣੀ ਪਾਹਿ। ਕੋਟ ਕਲੰਕ ਖਿਨ ਮਹਿ ਮਿਟ ਜਾਹਿ। ਬੇ ਮੁਹਤਾਜ।
ਇਕੱਠਾ ਹੀ ਪਾਠ ਹੈ, ਥੋੜਾ ਜਿਹਾ ਲਮਕਾ ਕੇ ਬੋਲਣਾ ਹੈ। ਬੇਮੁਹਤਾਜ, ਮੁਹਤਾਜ ਹੂੜਾ ਨਹੀਂ ਲਾ ਦੇਣਾ, ਬੇਮੁਹਤਾਜ।
ਬੇ ਮੁਹਤਾਜ ਪੂਰਾ ਪਾਤਸਾਹ। ਪ੍ਰਭ ਸੇਵਕ ਸਾਚਾ ਵੇਸਾਹ।
ਪ੍ਰਭ ਸੇਵਕ।
ਗੁਰ ਪੂਰੇ ਰਾਖੇ ਦੇ ਹਾਥ।
ਪੂਰਾ।
ਗੁਰ ਪੂਰੈ ਰਾਖੇ ਦੇ ਹਾਥ।
ਗੁਰ ਪੂਰੈ ਰਾਖੇ ਦੇ ਹਾਥ। ਨਾਨਕ ਪਾਰ ਬ੍ਰਹਮ ਸਮਰਾਥ।
ਨਾਨਕ ਤੇ ਵਿਸਰਾਮ ਹੈ। ਨਾਨਕ ਪਾਰ ਬ੍ਰਹਮ ਸਮਰਾਥ।
ਨਾਨਕ ਪਾਰ ਬ੍ਰਹਮ ਸਮਰਾਥ।
ਗੌੜੀ ਗੁਆਰੇਰੀ ਮਹੱਲਾ ਪੰਜਵਾ। ਗੁਰ ਪ੍ਰਸਾਦ ਨਾਮ ਮਨ ਲਾਗਾ, ਜਨਮ ਜਨਮ ਕਾ ਸੋਇਆ ਜਾਗਾ। ਅੰਮ੍ਰਿਤ ਗੁਣ ਉਚਰੈ ਪ੍ਰਭ ਬਾਣੀ, ਪੂਰੇ ਗੁਰ ਕੀ ਸੁਮਤ ਪ੍ਰਾਣੀ।
ਸੁਮਤ ਕਸ ਕੇ ਉਚਾਰਨ ਕਰਨਾ ਹੈ, ਸੁਮਤ ਨਹੀਂ ਕਹਿਣਾ।
ਪ੍ਰਭ ਸਿਮਰਤ ਕੁਸਲ ਸਭ ਪਾਏ, ਘਰ ਬਾਹਰ ਸੁਖ ਸਹਿਜ ਸਬਾਏ। ਰਹਾਉ। ਸੋਈ ਪਛਾਤਾ ਜਿਨਹ ਉਪਾਇਆ, ਕਰ ਕਿਰਪਾ ਪ੍ਰਭ ਆਪ ਮਿਲਾਇਆ। ਬਾਹ ਪਕਰ ਲੀਨੋ ਕਰ ਆਪਣਾ, ਹਰ ਹਰ ਕਥਾ ਸਦਾ ਜਪ ਜਪਨਾ। ਮੰਤਰ ਤੰਤਰ ਔਖਦ ਪੁਨਹ ਪੁਨਹ ਚਰਨਾ।
ਹੈ
ਪੁਨਹ ਚਾਰ।
ਮੰਤਰ ਤੰਤਰ ਔਖਦ ਪੁਨਹ ਚਾਰ।
ਇੱਥੇ ਵਿਸਰਾਮ ਹੈ। ਔਖਦ ਪੁਨਹ ਚਾਰ।
ਹਰ ਹਰ ਨਾਮ ਜੀ ਪ੍ਰਾਨ ਆਧਾਰ। ਸਾਚਾ ਧਨ ਪਾਇਓ ਹਰ ਰੰਗ, ਦੁੱਤਰ ਤਰੇ ਸਾਧ ਕੈ ਸੰਗ। ਸੁਖ ਬੈਸਹੁ ਸੰਤ ਸੱਜਣ ਪਰਵਾਰ।
ਹਾਂ, ਸੱਜਣ ਪਦ ਵੀ ਕਸ ਕੇ ਬੋਲਣਾ ਹੈ, ਸੰਤ ਸੱਜਣ ਪਰਿਵਾਰ।
ਹਰ ਧਨ ਖੱਟਿਓ ਜਾ ਕਾ ਨਾਹਿ ਸੁਮਾਰ।
ਖੱਟਿਓ, ਇਹ ਵੀ ਕਸ ਕੇ ਬੋਲਣਾ ਹੈ, ਹਰ ਧਨ ਖੱਟਿਓ ਜਾ ਕਾ ਨਾਹਿ ਸਮਾ ਸੁਮਾਰ।
ਜਿਸ ਹੈ ਪ੍ਰਾਪਤ ਤਿਸ ਗੁਰ ਦੇ, ਨਾਨਕ ਬਿਰਥਾ ਕੋਇ ਨਾਹੇ।
ਨਾਨਕ ਤੇ ਵਿਸਰਾਮ ਲਾ ਦਿਓ। ਨਾਨਕ ਬਿਰਥਾ ਕੋਇ ਨਾ ਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।